ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜੋ ਵੀਰ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਜਿਸ ਵੀਰ ਨੇ ਵੀਡੀਓ ਬਣਾਉਣੀ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਵੀਡੀਓ ਬਣਾਉਣ ਦਾ ਨਿਊ ਨਿਊ ਕੰਮ, ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਠੀਕ ਹੈ ਜੀ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਰਾਊਕੇ ਕਲਾਂ ਦੇ ਵਿੱਚ, ਤੁਹਾਡੀ ਖਾਤਰ ਬਹੁਤ ਟੌਪ ਕਲਾਸ ਫਾਰਮ ਵਾਲੀ ਵੈੜ ਲੈ ਕੇ ਆਂਦੀ ਆ। ਜੋ ਵੀਰ ਚੰਗੇ ਸ਼ੌਕੀਨ ਆ ਚੰਗੇ ਜਾਨਵਰਾਂ ਦੇ, ਉਹਨਾਂ ਵਾਸਤੇ ਬਹੁਤ ਟੌਪ ਦਾ ਨਗੀਨਾ ਲੈ ਕੇ ਆਂਦਾ। ਉਹ ਵੀਰ ਇਹ ਵੀਡੀਓ ਦੇਖ ਕੇ ਬਹੁਤ ਖੁਸ਼ ਹੋਣਗੇ ਕਿ ਉਹਨਾਂ ਵਾਸਤੇ ਬਹੁਤ ਟੌਪ ਦਾ ਨਗੀਨਾ ਲੈ ਕੇ ਆਂਦਾ। ਟਰੱਕ ਜਿੰਨੀ ਲੰਮੀ ਵੈੜ ਲੈ ਕੇ ਆਂਦੀ ਆ ਪਿੰਡ ਰਾਊਕੇ ਕਲਾਂ ਦੇ ਵਿੱਚ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸ਼ਰਮੇ ਦੇ ਘਰੇ ਆਏ, ਬਾਈ ਸ਼ਰਮੇ ਤੋਂ ਡਿਟੇਲ ਲੈਂਦੇ ਹਾਂ ਸਾਰੀ ਤੇ ਪੁੱਛਦੇ ਹਾਂ ਗੱਲਬਾਤ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਐਡਰੈਸ ਦੱਸ ਦਿਓ ਜੀ।
ਪਿੰਡ ਰੌਕੇ ਕਲਾਂ ਜੀ।
ਹਾਂਜੀ ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ ਪੂਰਾ।
ਪਿੰਡ ਰੌਕੇ ਕਲਾਂ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਗਗਨ ਸ਼ਰਮਾ ਜੀ ਨਾਮ।
ਹਾਂਜੀ। ਹਾਂਜੀ। ਤੇ ਮੋਬਾਈਲ ਨੰਬਰ ਜੀ?
95858 00013 ਜੀ।
95858 00013।
13 ਜੀ।
ਹਾਂਜੀ, ਅੱਜ ਜਿਹੜੀ ਆਪਾਂ ਵੈੜ ਲੈ ਕੇ ਆਂਦੀ ਆ, ਕਿੰਨਵਾਂ ਸੂਆ ਬਾਈ ਵੈੜ ਦਾ?
ਦੂਜਾ ਸੂਆ ਭੈੜਾ ਜੀ, ਅਗਲਾ ਤੀਜਾ ਮੰਨ ਲਵੇ, ਆਪਾਂ ਦੂਜਾ ਮੰਨ।
ਦੂਜਾ ਸੂਆ ਵੈੜ ਦਾ ਜੀ।
ਹਾਂਜੀ ਹਾਂਜੀ, ਅਗਲਾ ਤੀਜਾ ਮੰਨ ਲਵੇ, ਜਿਹੜਾ ਮਰਜ਼ੀ ਮੰਨ।
ਹਾਂਜੀ ਬਿਲਕੁਲ ਜੀ, ਅਗਲਾ ਅਗਲਾ ਜਿਹੜਾ ਮਰਜ਼ੀ ਮੰਨ ਲੇ ਬਾਈ, ਵੀਡੀਓ ਤੇ ਆਪਣੇ ਤੁਹਾਡੇ ਸਾਹਮਣੇ ਆ ਜੀ।
ਹਾਂਜੀ, ਠੰਡੀ ਸੀਲ ਆ ਭੈੜ ਜਿੰਨੀ 14 ਲੀਟਰ ਦੁੱਧ ਜੋਕ ਕੇ ਦੇਵਾਂਗੇ, ਦੁੱਧ 15 ਅਸੀਂ ਜੇ ਦੇਵਾਂਗੇ 14 ਕੰਡੇ ਵਾਲਾ ਹੀ ਜਮਾਂ ਕੰਡੇ।
ਹਾਂਜੀ, ਠੀਕ ਹੈ ਜੀ। ਕੰਡੇ ਵਾਲਾ ਹੋਊਗਾ ਬਾਈ, ਆਪਣੇ ਘਰੇ ਅਗਲਾ 2-4 ਟਾਈਮ ਚੁਆਈ।
ਭਾਵੇਂ 5 ਟਾਈਮ ਚੋਲੇ ਜੀ, ਆਪਦੇ ਘਰੇ ਖੜੀ ਆਪਣੇ ਦੁੱਧ ਅਗਲਾ ਚੋਵੇ ਆਪਦਾ।
ਠੀਕ ਹੈ ਜੀ। ਕਈ ਭਰਾ ਬਾਈ ਕਹਿ ਦਿੰਦੇ ਆ ਵੀ ਦੁੱਧ 15 ਕਿਲੋ ਆ, 16 ਕਿਲੋ ਆ, ਜਦੋਂ ਗਾਂਹ ਜਾ ਕੇ ਦੁੱਧ ਅਗਲਾ ਚੋਂਦਾ ਤੇ ਬਾਈ ਉਹ 10 11 ਹੀ ਰਹਿ ਜਾਂਦਾ।
ਬਾਈ ਤਸੱਲੀ ਵਾਲਾ 15 ਹੋਊਗਾ, ਆਪਾਂ ਕਹਿ ਕੇ 14 ਦਿੰਦੇ ਹਾਂ, ਤਾਂਹੀਓ ਆਪਾਂ 14 ਕਿਹਾ, ਤਸੱਲੀ ਵਾਲਾ 15 ਹੀ ਆ।
ਠੀਕ ਹੈ ਜੀ। ਵੀ ਅਗਲਾ ਗਾਂਹ ਜਾ ਕੇ ਇਹ ਨਾ ਕਹੇ ਬਾਈ ਦੁੱਧ 10 11 ਹੀ ਰਹਿ ਗਿਆ।
ਨਹੀਂ ਨਹੀਂ, ਜਮਾਂ ਹੀ ਨਹੀਂ, 1 ਰੁਪਈਏ ਦਾ ਲਾਂਭਾ ਨਹੀਂ ਆਉਂਦਾ ਜੀ।
ਠੀਕ ਹੈ ਬਾਈ ਜੀ।
ਆਏਂ ਨਹੀਂ ਕੋਈ ਥਣ ਭੂਰ ਛਿੱਟੇ ਦਾ ਕਾਹੇ ਦਾ ਲਾਂਭਾ ਨਹੀਂ ਆਊਗਾ।
ਸੀਲ ਸਲਾਗਾ ਚੋਣ ਨੂੰ।
ਮੈਂ ਕਿਹਾ ਜੀ ਭਾਵੇਂ ਦੋਨੇ ਪਾਸੇ ਬਹਿ ਕੇ ਚੋ।
ਠੀਕ ਹੈ ਜੀ।
ਹਾਂਜੀ,
ਦੂਜਾ ਸੂਆ ਜੀ, 14 ਲੀਟਰ ਦੁੱਧ ਆ, ਬਾਈ ਕਹਿੰਦਾ 15 ਕਿਲੋ ਹੀ ਹੋਊਗਾ, ਪਰ ਆਪਾਂ 14 ਲੀਟਰ ਕਹਿ ਕੇ ਦੁੱਧ ਦੇਵਾਂਗੇ। ਤੇ ਬਾਈ ਜੀ ਇਹਦੇ ਕੋਈ ਡਿਟੇਲ, ਸੀਮਨ ਸੂਮਨ ਲੱਗਿਆ ਵਾ ਕਿ ਨਹੀਂ ਜੀ?
ਸੀਮਨ ਲੱਗਿਆ ਬਾਈ ਇਹਦੇ।
ਸੀਮਨ ਲੱਗਿਆ ਵਾ ਜੀ।
ਹਾਂਜੀ ਹਾਂਜੀ, ਇਹਨੂੰ ਅੱਜ ਹੋ ਗਏ 43 ਦਿਨ ਹੋ ਗਏ ਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ? 43। ਆਪਾਂ ਤਾਂ ਖਾਲੀ ਮੰਨ ਕੇ ਦੇਵਾਂਗੇ।
ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਹੈ ਜੀ।
ਠੀਕ ਹੈ ਜੀ, ਅਗਲੇ ਦੇ ਕਰਮ ਗਾਂਹ ਗੱਭਾ ਨਿਕਲ ਆਵੇ।
ਗਾਂ ਗੱਭਣ ਨਿਕਲੀ ਜੀ।
ਤੇ ਬਾਈ ਇਹਦਾ ਕੋਈ ਡਿਟੇਲ, ਜਿਵੇਂ ਬੈੜ ਫਾਰਮ ਵਾਲੀ ਆ, ਕੋਈ ਡਿਟੇਲ ਪਤਾ ਇਹਦੀ ਵੀ ਕਿਹੜੇ ਸੀਮਨ ਦੀ ਆ ਜਾਂ ਕਿਹੜਾ ਸੀਮਨ ਲੱਗਿਆ?
ਇਹ ਆਪ 50 361 ਦੀ ਆਪਦੀ ਆਪ ਆ ਇਹ।
ਆ 50 361 ਦੀ ਆ।
ਹਾਂਜੀ ਹਾਂਜੀ, ਪਾਈਪਰ ਦਾ ਸੀਮਨ ਲੱਗਿਆ ਬਾਈ ਇਹਦੇ।
ਹਾਂਜੀ, ਪਾਈਪਰ ਦਾ ਸੀਮਨ ਲੱਗਿਆ ਜੀ।
ਹਾਂਜੀ, ਪੇਪਰ ਦਾ ਜੀ।
ਠੀਕ ਹੈ ਜੀ। ਹਾਂ, ਉਹਦਾ ਸਟਰਾ ਮਿਲ ਜੂਗਾ।
ਆਪਣੇ ਕੋਲ ਸਾਰਾ ਕੁਝ ਮਿਲ ਜੂਗਾ ਤੁਹਾਨੂੰ, ਸਟਾਫ ਮਿਲ ਜੂਗਾ। ਹਾਂਜੀ,
ਹਾਂਜੀ ਕਿਸਾਨ ਭਰਾਵੋ, ਆਹ ਬੈੜ ਤੁਹਾਡੇ ਸਾਹਮਣੇ ਫਾਰਮ ਵਾਲੀ ਬੈੜ ਆ ਜੀ, 50 361 ਦੀ ਆ ਜੀ।
ਵੈੜ ਬਹੁਤ ਚੰਗੀ ਆ,
ਤੇ 50 361 ਦੀ ਆਪ, ਤੇ ਇਹਦੇ ਸੀਮਨ ਲੱਗਿਆ ਵਾ ਜੀ ਪਾਈਪਰ ਦਾ। ਬਾਈ ਜੀ ਸੱਜਰ ਦਾ ਰਿਕਾਰਡ ਤਾਂ ਚੰਗਾ ਹੋਊਗਾ।
ਪੂਰਾ ਚੰਗਾ ਜੀ।
ਕਿੰਨਾ ਅੰਦਾਜ਼ਾ ਐਸਟੀਮੇਟ ਮਾਲਕਾਂ ਨੇ ਦੱਸ?
35-36 ਲੀਟਰ ਦਾ ਦਿੱਤਾ ਹੋਇਆ ਇਹਦਾ ਸੱਜਰ।
35 36 ਲੀਟਰ ਦੁੱਧ ਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਹਾਂਜੀ ਭਰਾ ਮੇਰੇ, ਤੁਹਾਨੂੰ ਮੈਂ ਸਾਰੇ ਐਂਗਲਾਂ ਤੋਂ ਵੈੜ ਦਿਖਾਉਣਾ ਜੀ। ਵੈੜ ਦੀ ਬਣਤਰ ਤੰਤਰ ਦੇਖੋ, ਟਰੱਕ ਜਿੰਨੀ ਲੰਮੀ ਵੈੜ ਹੈ ਜੀ।
ਉਧਰ
ਤੋਰ ਕੇ ਦਿਖਾ ਦਿਓ, ਤੋਰ ਕੇ ਦਿਖਾ ਦਿਓ ਜੀ। ਜਗ੍ਹਾ ਥੋੜ੍ਹੀ ਟਾਈਟ ਆ ਨਾ ਇੱਧਰ, ਤੇ ਵੈੜ ਦੀ ਬੇਲ ਬੂਲ ਜ਼ਿਆਦਾ ਲੰਬੀ ਆ ਜੀ, ਇਸੇ ਕਰਕੇ ਪਹਿਲਾਂ ਬਾਹਰ ਖੋਲ੍ਹ ਦੇ ਭਰਾ।
ਖੋਲ ਦਿੰਦੇ। ਕੋਈ ਨਹੀਂ, ਕੋਈ ਨਹੀਂ।
ਤੁਹਾਨੂੰ ਦਿਖਾਉਣੇ ਜੀ ਬੈਕ ਸਾਈਡ ਤੋਂ ਵੀ। ਅੱਡਰ ਵੀ ਚੰਗਾ, ਝੋਲੀ ਬਹੁਤ ਚੰਗੀ ਆ, ਥਣ ਬਹੁਤ ਚੰਗੇ, ਚਾਰੇ ਥਣ ਦੂਰ ਦੂਰ ਵਿੱਥੀ ਤੇ ਥਣ ਲੱਗਿਆ ਵੈੜ ਦੇ। ਹੌਲੀ ਭਰਾ ਹੌਲੀ। ਬਾਕੀ ਬਾਈ ਦੀ ਹਾਈਟ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਵੈੜ ਦੀ ਹਾਈਟ ਕਿੰਨੀ ਹੋਊਗੀ। ਬਾਈ ਦੇ ਮੋਢੇ ਦੇ ਉੱਪਰ ਜਾਂਦੀ ਹੈ, ਮੋਢੇ ਦੇ ਬਰੋਬਰ ਕੱਦ ਕਾਠ ਵਾਲੀ ਵੈੜ ਆ। ਥਣ ਲੇਵਾ ਬਹੁਤ ਚੰਗਾ ਲੱਗਿਆ ਵੈੜ ਦਾ।
ਠੰਡੀ ਸੀਲ ਦਾ ਬਾਈ, ਇੱਥੇ ਲੈ ਆਏ ਆ।
ਹਾਂ, ਇੱਥੇ ਤੁਹਾਨੂੰ ਨੇੜੇ ਤੋਂ ਵੀ ਦਿਖਾਉਣੇ, ਇੱਥੇ ਰੋਕ ਲਓ ਜੀ। ਤੁਹਾਨੂੰ ਥਣ ਦਿਖਾਉਣੇ ਆ ਜੀ, ਚਾਰੇ ਥਣ ਦੇਖੋ, ਪੀੜ੍ਹੀ ਦੇ ਪਾਵੇ ਵਰਗੇ ਚਾਰੇ ਥਣ, ਅਲੱਗ-ਅਲੱਗ ਥਣ ਲੱਗੇ ਚਾਰੇ ਜੀ।
ਕੱਲੇ ਕੱਲੇ ਥਣ ਆ ਬਾਈ।
ਬੈਕ ਸਾਈਡ ਤੋਂ ਵੀ ਦਿਖਾਉਣੇ, ਇੱਧਰ ਨੂੰ ਮੋੜ ਕੇ ਰੋਕ ਲਓ ਜੀ। ਜਿਸ ਕਿਸੇ ਵੀਰ ਨੇ ਮਤਲਬ ਚੰਗਾ ਗਾਂ ਬੱਚੇ ਬਰੀਡ ਤਿਆਰ, ਇੱਥੇ ਰੋਕ ਲਾ ਵੀਰੇ, ਚੰਗੀ ਬਰੀਡ ਤਿਆਰ ਕਰਨੀ ਆ, ਚੰਗੇ ਬੱਚੇ ਘਰੇ ਪੈਦਾ ਕਰਨੇ ਆ ਜਾਂ ਚੰਗਾ ਦੁੱਧ ਲੈਣਾ, ਸਾਰੇ ਪਾਸਿਓਂ ਗਾਂ ਇੱਕ ਨੰਬਰ ਆਈ ਆ। ਤੁਹਾਨੂੰ ਬੈਕ ਤੋਂ ਲੇਵਾ ਦਿਖਾਉਣੇ ਆ। ਵੇਖੋ ਅੱਡਰ ਕੁਆਲਿਟੀ ਦੇਖੋ ਕਿੰਨੀ ਚੰਗੀ ਹੈ ਜੀ। ਬਾਕੀ ਵੈੜ ਵਜਨ ਵਾਲੀ ਆ, ਪਲੀ ਵੀ ਵੈੜ ਆ, ਪੂਰੀ ਚੰਗੀ ਆ ਜੀ। ਬੱਚੇ ਵੀ ਪੂਰੇ ਟੌਪ ਦੇ ਪੈਦਾ ਕਰਨ ਵਾਲੀ ਸ਼ਮਤਾ ਰੱਖਦੀ ਹੈ ਵੈੜ, ਤੇ ਬਾਕੀ ਦੁੱਧ ਵੀ ਚੰਗਾ ਦੇਣ ਦੀ ਸ਼ਮਤਾ ਰੱਖਦੀ ਹੈ ਵੀ ਚੰਗਾ 35-36 ਲੀਟਰ। ਇੱਦਾਂ ਦੀ ਵੈੜ ਨੂੰ ਕੋਈ ਬਾਹਲਾ ਨਹੀਂ ਵੀਰੇ, ਮਾਮੂਲੀ ਗੱਲ ਆ ਵੀ ਐਡੀ ਵੈੜ 35, 36 ਲੀਟਰ ਦੁੱਧ ਤਾਂ ਨਾਰਮਲੀ ਦੇ ਦਿੰਦੀਆਂ ਐਡੀਆਂ। ਫਾਰਮ ਵਾਲੀ ਵੈੜ ਆ, ਚੰਗੇ ਕੱਦ ਕਾਠ ਦੀ ਮਾਲਕਣ ਆ। ਜਿਸ ਕਿਸੇ ਵੀਰ ਨੇ ਮਤਲਬ ਘਰੇ ਚੰਗੇ ਬੱਚੇ ਪੈਦਾ ਕਰਨੇ ਆ, ਚੰਗਾ ਸੀਮਨ ਲਿਆਉਣਾ, ਜਿਵੇਂ ਵਰਲਡ ਵਾਈਡ ਦਾ ਸੀਮਨ ਹੋ ਗਿਆ, ਹੋਰ ਸੀਮਨ ਚੰਗੇ ਪੂਰੇ ਟੌਪ ਦੇ ਸੀਮਨ ਆਉਂਦੇ ਆ, ਇਸ ਤਰ੍ਹਾਂ ਦਾ ਸੀਮਨ ਲਾ ਕੇ ਤੁਸੀਂ ਆਪਣੇ ਘਰੇ ਚੰਗੇ ਬੱਚੇ ਪੈਦਾ ਕਰ ਸਕਦੇ ਆ। ਬਾਕੀ ਵੱਡੇ ਭਰਾ ਆਪਣਾ ਕੰਮ ਨਵਾਂ ਏ, ਤੁਹਾਨੂੰ ਗਾਂ ਸਾਰੇ ਐਂਗਲਾਂ ਤੋਂ ਦਿਖਾਉਣੀ ਆ, ਆਪਣਾ ਫਰਜ਼ ਬਣਦਾ। ਬਾਕੀ ਤੁਸੀਂ ਡਿਟੇਲ ਕਲੀਅਰ ਮੰਨ ਲਾ ਵੀ ਆਪਦਾ ਇੱਥੇ ਆਪ ਆ ਕੇ ਵੀ ਕਰ ਸਕਦੇ ਆ, ਕਿਉਂਕਿ ਕਸਟਮਰ ਵੀ ਕਹਿ ਰਿਹਾ ਵੀ ਆਪਣੇ ਘਰੇ ਤਸੱਲੀ ਕਰੋ, ਬਾਕੀ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਚਾਰੇ ਜਦੋਂ ਵੀ ਆ ਕੇ ਬਾਈ ਕੋਲੇ ਘਰੇ ਚੁਆਈ ਕਰ ਸਕਦੇ ਆ, ਦੇਖ ਸਕਦੇ ਆ। ਤੁਸੀਂ ਪੈਸੇ ਲਾਉਣੇ ਆ, ਕੋਈ ਪਾਟਿਆ ਨੋਟ ਨਹੀਂ ਤੁਸੀਂ ਦੇਣਾ, ਨਾ ਬਾਈ ਨੇ ਪਾਟਿਆ ਵਾ ਲੈਣਾ ਤੇ ਨਾ ਹੀ ਤੁਸੀਂ ਨੁਕਸ ਵਾਲੀ ਕੋਈ ਜਾਨਵਰ ਲੈਣਾ। ਤੁਹਾਨੂੰ ਅਸੀਂ ਸਾਰੇ ਐਂਗਲਾਂ ਤੋਂ ਵੈੜ ਦਿਖਾਤੀ, ਬਾਕੀ ਤੁਸੀਂ ਆਪਦੀ ਤਸੱਲੀ ਪਰਖ ਘਰੇ ਆ ਕੇ ਕਰ ਸਕਦੇ ਆ। ਇੱਧਰਲੇ ਸਾਈਡ ਤੋਂ ਵੀ ਤੁਹਾਨੂੰ ਥਣ ਦਿਖਾਉਣਾ ਜੀ। ਥਣਾਂ ਦਾ ਬਾਈ ਮੈਂ ਤਾਂ ਫੈਨ ਆ ਲੇਵੇ ਦਾ ਬਾਈ, ਮਤਲਬ ਵੀ ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ ਬਾਈ ਜੀ।
ਆਪਾਂ ਪਸ਼ੂ ਬਾਈ ਇੱਕ ਹੀ ਲਿਆਉਂਦੇ ਹੁੰਦੇ, ਲਿਆਉਂਦੇ ਝੋਟੀ ਦਾ ਹੁੰਦੇ।
ਬਿਲਕੁਲ ਬਾਈ ਜੀ, ਮਾੜਾ ਜਿਹਾ ਥੱਲੇ ਬਹਿ ਕੇ ਦਿਖਾਇਓ ਵੀ ਚੋਣ ਨੂੰ ਸੀਲ ਆ ਨਾ ਪੂਰੀ ਜੀ।
ਬਾਈ ਜਮਾਂ, ਬਾਈ ਜਮਾਂ, ਜਿਵੇਂ ਮਰਜ਼ੀ ਬੈਠਾ ਰਹਿ ਬਾਈ,
ਠੀਕ ਹੈ ਜੀ। ਕੋਈ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਦਿਖਾ ਦਿਓ ਜੀ। ਵੇਖੋ ਜੀ, ਬਾਈ ਨੇ ਗੰਨੇ ਵਰਗੀਆਂ ਧਾਰਾਂ ਵੀ ਮਾਰ ਦਿੰਦਾ, ਬਹੁਤ ਮੋਟੀ ਮੋਟੀ ਧਾਰ ਆ।
ਗੰਨੇ ਵਰਗੀ ਧਾਰ ਆ ਬਾਈ।
ਬਸ ਛੱਡ ਦਿਓ ਜੀ, ਮੋਟੀ ਮੋਟੀ ਧਾਰ ਆ ਜੀ, ਸੀਲ ਸਲਾਗਾ, ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਪਾਇਆ।
ਨਿਆਣਾ ਤਾਂ ਪਾਉਣ ਦੀ ਲੋੜ ਹੀ ਨਹੀਂ ਬਾਈ, ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਵਾੜੀ ਅੰਦਾਜ਼ਾ ਕੀ ਰਹੂਗਾ ਜੀ?
ਮੁੱਲ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊਗਾ ਰੇਟ,
ਠੀਕ ਹੈ, ਇੱਧਰਲੀ ਸਾਈਡ ਧੁੱਪ ਪੈਂਦੀ ਹੈ ਜੀ।
ਜਮਾਂ ਜਾਇਜ਼ ਰੇਟ ਹੋਊਗਾ ਬਾਈ।
ਠੀਕ ਹੈ ਜੀ, ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਆਏ ਨੀ ਵੀ ਗਾਂ ਵੱਡੀ ਆ ਤੇ ਰੇਟ ਵੱਡਾ ਹੋਊਗਾ, ਐ ਨਹੀਂ ਕੋਈ ਗੱਲ।
ਹਰੇਕ ਵੀਰ ਭਰਾ ਦੇ ਬਜਟ ਦੇ ਵਿੱਚ ਹੋਊਗੀ, ਕੋਈ ਵੀ ਵੀਰ ਭਰਾ ਲੈ ਫੋਨ ਕਾ।
ਮੈਂ ਕਹੀ ਜਮਾਂ ਜੀ ਜਮਾਂ, ਮੈਂ ਕਿਹਾ ਜਿਹੜਾ ਮਰਜ਼ੀ ਲਵੇ ਜੀ, ਰੇਟ ਵੀ ਜਾਇਜ਼ ਦੇਵਾਂਗੇ, ਅਗਲੇ ਦਾ ਮਾਨ ਤਾਨ ਵੀ ਫੁੱਲ ਕਰਾਂਗੇ, ਫੁੱਲ ਕਰਾਂਗੇ ਬਾਈ।
ਹਾਂਜੀ, ਠੀਕ ਹੈ ਜੀ, ਮਾਨਤਾਨ ਫੁੱਲ ਹੋਊਗਾ। ਹਾਂਜੀ ਭਰਾ ਮੇਰਿਓ, ਇਹਦਾ ਰੇਟ ਫੋਨ ਤੇ ਹੋਊਗਾ। ਬਾਕੀ ਬਾਈ ਨੇ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾ ਦਿੰਗਾ, ਸੀਲ ਸਲਾਗਾ। ਬਾਈ ਜੀ ਕਹਿੰਦੇ ਵੀ ਇਹ ਨਹੀਂ ਗੱਲ ਵੀ ਇਹਦਾ ਰੇਟ ਫੋਨ ਤੇ ਹੋਊਗਾ ਤਾਂ ਰੇਟ ਇਹਦਾ ਵੱਡਾ ਹੋਊਗਾ, ਜਿਵੇਂ ਗਾਂ ਵੱਡੀ ਆ। ਰੇਟ ਬਾਈ ਕਹਿੰਦਾ ਬਜਟ ਦੇ ਵਿੱਚ ਹੋਊਗਾ, ਹਰੇਕ ਵੀਰ ਭਰਾ ਲੈ ਸਕਦਾ, ਕੋਈ ਵੀ ਵੀਰ ਭਰਾ ਫੋਨ ਕਰ ਸਕਦਾ। ਲਾਸਟ ਦੇ ਵਿੱਚ ਇੱਕ ਵਾਰੀ ਨੰਬਰ ਵੀਰੇ ਫਿਰ ਮਤਲਬ ਬੋਲ ਦਿਓ। ਇੱਕ ਵੈੜ ਜਰਸੀ ਕ੍ਰੋਸ ਆ, ਹਲਕੀ ਜੀ ਕ੍ਰੋਸ 'ਚ ਪੈਂਦੀ, ਜਰਸੀ 'ਚ ਜ਼ਿਆਦਾ ਪੈਂਦੀ ਆ, ਉਹ ਵੀ ਐਂਡ ਦੇ ਵਿੱਚ ਚੱਲੂਗੀ ਨਾਲ, ਉਹ ਵੀ ਵੀਡੀਓ ਤੁਸੀਂ ਲਾਸਟ ਤੱਕ, ਹਾਂਜੀ, ਲਾਸਟ ਤੱਕ ਜ਼ਰੂਰ ਦੇਖਿਓ ਜੀ।
ਨੰਬਰ ਆਪਾਂ ਸਕਰੀਨ ਤੇ ਕਰ ਦਾਂਗੇ ਯਾਰ।
ਜਿਸ ਕਿਸੇ ਵੀਰ ਨੇ ਥੋੜ੍ਹੇ ਦੁੱਧ ਵਾਲੀ ਗਾਂ ਲੈਣੀ ਆ, 5-4 ਕਿਲੋ ਦੁੱਧ ਵਾਲੀ ਗਾਂ, ਜਰਸੀ ਵੈੜ ਆ ਜੀ, ਅਤੇ ਉਹ ਵੀ ਤੁਸੀਂ ਵੀਡੀਓ ਲਾਸਟ ਤੱਕ ਦੇਖਿਓ। ਬਹੁਤ ਘੱਟ ਰੇਟ ਦੇ ਵਿੱਚ, 5-4 ਹਜ਼ਾਰ ਦੇ ਰੇਟ ਵਿੱਚ ਤੁਹਾਨੂੰ ਇੱਕ ਜਰਸੀ ਵੈੜ ਦਿਖਾਉਣ ਲੱਗੇ ਹਾਂ ਆਪਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਈ ਦਾ ਨੰਬਰ ਦੁਬਾਰਾ ਰਿਪੀਟ ਕਰ ਦਿੰਦੇ ਹਾਂ ਜੀ, 95858500013। ਇੱਕ ਭਰਾ ਮੇਰੇ, ਉਹ ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਣਾ ਹੌਸਲਾ ਵੱਧ ਸਕੇ। ਨਵਾਂ ਕੰਮ ਸ਼ੁਰੂ ਕੀਤਾ, ਜੇ ਤੁਸੀਂ ਆਪਣੀ ਸਪੋਰਟ ਕਰੋਗੇ ਭਰਾ ਮੇਰਿਓ ਤੇ ਆਪਾਂ ਵੀ ਤੁਹਾਡੀ ਸਪੋਰਟ ਕਰਾਂਗੇ, ਕਿਉਂਕਿ ਆਪਣੀਆਂ ਵੀਡੀਓ ਅੱਗੇ ਆਪਾਂ ਕਾਫੀ ਮਤਲਬ ਵੀਡੀਓ ਪਾ ਦਿੱਤੀਆਂ ਆਪਣੇ ਵਾਲੇ ਪੇਜ 'ਤੇ ਅਤੇ ਬਹੁਤ ਸੋਹਣਾ ਰਿਸਪੌਂਸ ਮਿਲਿਆ। ਕਸਟਮਰ ਦੱਸਦੇ ਹੁੰਦੇ ਆ ਵੀ ਬਹੁਤ ਜਲਦੀ ਪਸ਼ੂ ਸੇਲ ਹੋ ਜਾਂਦੇ ਆ। ਅਤੇ ਜਿਨ੍ਹਾਂ ਵੀਰ ਭਰਾਵਾਂ ਦੇ ਪਸ਼ੂ ਰਿਪੀਟਰ ਆ, 2-4 ਸਾਲ ਤੋਂ ਗੱਭਣ ਨਹੀਂ ਰਹਿੰਦੇ, ਕੋਈ ਮੱਝ, ਗਾਂ, ਘੋੜੀ, ਜਿੰਨੇ ਟਾਈਮ ਦਾ ਮਰਜ਼ੀ ਪਸ਼ੂ ਰਿਪੀਟਰ ਹੋਵੇ, ਉਹ ਵੀ ਆਪਣੇ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਡਾਕਟਰ Amrik Dhaliwal ਪੇਜ ਖੋਲ੍ਹ ਕੇ ਤੁਸੀਂ ਰਿਪੀਟਰ ਪਸ਼ੂਆਂ ਦੀਆਂ ਵੀਡੀਓ ਦੇਖ ਸਕਦੇ ਆ, ਰਿਪੀਟਰ ਪਸ਼ੂਆਂ ਦੇ ਵੀਡੀਓ ਦੇਖ ਸਕਦੇ ਆ, ਤਾਂ ਕਿ ਤੁਹਾਨੂੰ ਵੀ ਹੌਸਲਾ ਹੋ ਸਕੇ ਵੀ ਜੇ ਤੁਹਾਡੇ ਘਰੇ ਕੋਈ ਪਸ਼ੂ ਰਿਪੀਟਰ ਹੈ ਨਾ, ਵੀ ਉਹਦਾ ਵੀ ਹੱਲ ਹੋ ਸਕਦਾ। ਹੁਣ ਤੁਹਾਨੂੰ ਚੰਗੀ ਵੈੜ ਛੱਡਣ ਦੀ ਨੌਬਤ ਨਹੀਂ ਆਉਣੀ ਜਾਂ ਚੰਗੀ ਝੋਟੀ ਬੁੱਚੜਾਂ ਨੂੰ ਵੇਚਣ ਦੀ ਨੌਬਤ ਨਹੀਂ ਆਉਣੀ। ਬੱਚੇਦਾਨੀ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ, ਓਵਰੀ ਵੱਡੀ ਛੋਟੀ ਹੋਵੇ, ਸੈਸਟ ਹੋਵੇ, ਰਿੰਗ ਵੀਕ ਹੋਣ, ਪਿਚਕੇ ਵੇ ਹੋਣ, ਜਿੱਦਾਂ ਦਾ ਹਾਰਮੋਨ ਅਨਬੈਲੈਂਸ ਹੋਇਆ ਹੋਵੇ, ਹਾਰਮੋਨ ਵੀਕ ਹੋਵੇ, ਜਿੱਦਾਂ ਦਾ ਵੀ ਮਰਜ਼ੀ ਪ੍ਰੋਬਲਮ ਹੋਵੇ, ਘੋੜੀ ਬੱਚਾ ਸਿੱਟਦੀ ਹੋਵੇ, ਬੱਚਾ ਖੋਰਦੀ ਹੋਵੇ, ਉਹਦਾ ਪ੍ਰੋਪਰ ਹੱਲ ਹੁੰਦਾ। ਤੁਸੀਂ ਆਪਣੇ YouTube, Facebook, Instagram 'ਤੇ ਜਾ ਕੇ ਵੀਡੀਓ ਦੇਖ ਸਕਦੇ ਆ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਮੋਬਾਇਲ ਨੰਬਰ 9814477161, 9814477161। ਬਾਕੀ ਹੋਰ ਸਾਰੀਆਂ ਵੀਡੀਓ ਵਿੱਚ ਆਪਣੇ ਨੰਬਰ ਤੁਹਾਨੂੰ ਮਿਲਣਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤਾਂ ਕਿ ਸਾਡਾ ਹੌਸਲਾ ਵੱਧ ਸਕੇ। ਵੱਧ ਤੋਂ ਵੱਧ ਸ਼ੇਅਰ ਕਰਿਓ ਜਿਨ੍ਹਾਂ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ, ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਵਹਿੜਾਂ ਦੀ ਲੋੜ ਆ, ਚੰਗੀਆਂ ਵਹਿੜਾਂ ਦੀ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਆਜੋ ਜੀ, ਤੁਹਾਨੂੰ ਜਰਸੀ ਵਹਿੜ ਦਿਖਾਉਣੇ ਆ।
ਦੁੱਧ ਹੋਊਗਾ 4 ਤੋਂ 5 ਕਿਲੋ ਦੇ ਵਿੱਚ, ਆਪਾਂ 4 ਕਿਲੋ ਕਹਿ ਕੇ ਦੇਵਾਂਗੇ।
ਹਾਂਜੀ ਵੀਰ ਮੇਰੇ, ਤੋਕੜ ਵਹਿੜ ਆ ਜੀ। ਬਾਈ ਕਹਿੰਦਾ 5 ਕਿਲੋ ਦੁੱਧ ਦਊਗਾ, ਪਰ 4 ਕਿਲੋ ਕਹਿ ਕੇ ਦੇਵਾਂਗੇ ਆਪਾਂ। ਜਿਸ ਕਿਸੇ ਵੀਰ ਨੇ ਘਰੇ ਮੰਨ ਲਾ ਵੀ, ਦੁੱਧ ਦਾ ਡੰਗਾ ਲਾਉਣਾ ਚਾਹ ਪਾਣੀ ਦਾ, ਵੀ 4 ਕਿਲੋ ਦੁੱਧ ਵੀ ਇਹਦਾ 6 ਕਿਲੋ ਦੇ ਬਰਾਬਰ ਹੀ ਹੋਊਗਾ, ਕਿਉਂਕਿ ਤੋਕੜ ਆ ਬਾਈ।
ਥਣਾ ਥੁਣਾ ਦੀ ਓਕੇ ਆ। ਮੱਝਾਂ ਵਰਗਾ ਦੁੱਧ ਆ ਯਾਰ ਇਹਦਾ।
ਫੈਟ ਵੀ ਜ਼ਿਆਦਾ ਆਊਗੀ, ਦੁੱਧ ਗਾੜਾ ਹੋਊਗਾ।
ਇਹ ਕੱਲ ਹੀ ਆਪਾਂ ਨੂੰ ਕਟਾ ਕੇ ਗਿਆ, ਸੱਜਰ ਵੈੜ ਲੈ ਕੇ ਗਿਆ ਬੰਦਾ।
ਸੱਜਰ ਵੈੜ ਦੇ ਵਿੱਚ ਬਾਈ ਕਹਿੰਦਾ ਕਟਾ ਕੇ ਗਿਆ ਆਪਾਂ ਨੂੰ ਕੋਈ ਵੀ ਵਾਧਾ ਘਾਟਾ ਕਰਕੇ ਕੋਈ ਵੀਰ ਕਟਾ ਜਾਂਦਾ।
ਇਹ ਤਾਂ ਯਾਰ ਆਪਾਂ ਵੱਛੀਆਂ ਵਾਲੇ ਭਾਅ ਦੇ ਦੇਣੀ, 5000 ਦੀ ਦੇ ਦੇਣੀ ਆ, ਕੋਈ ਦਿੰਦਾ ਨਹੀਂ।
ਹਾਂਜੀ, ਲਓ ਜੀ, ਆਫਰ ਹੀ ਕਰਤੀ ਬਾਈ ਕਹਿੰਦਾ 5000 ਰੁਪਏ ਦੀ ਦੇ ਦਾਂਗੇ ਵੱਛੀਆਂ ਦੇ ਰੇਟ 'ਚ। ਬਾਈ ਇਹਦਾ ਕੋਈ ਸੀਮਨ ਲੱਗਿਆ ਵਾ ਕਿ ਨਹੀਂ ਲੱਗਿਆ ਵਾ ਜੀ?
ਨਹੀਂ ਯਾਰ, ਅਗਲੇ ਕਹਿ ਦਿੰਦੇ ਆ ਬਾਈ, ਆਪਾਂ ਨਹੀਂ ਗਾਰੰਟੀ ਚੱਕਦੇ ਇਹ ਚੀਜ਼ ਦੀ।
ਬਿਲਕੁਲ ਸਹੀ ਗੱਲ ਆ ਬਾਈ, ਕਿਉਂ
ਜਿੰਨਾ ਟਾਈਮ ਪਸ਼ੂ ਚੈੱਕ ਪਾਸ ਚ ਨਹੀਂ ਹੁੰਦਾ, ਆਪਾਂ ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਚੱਕਦੇ ਬਾਈ।
ਆ ਵੀ ਕਿਹੜੀ ਗੱਲੋਂ ਝੂਠ ਮਾਰਨਾ, ਬਿਲਕੁਲ ਸਹੀ ਗੱਲ ਆ ਜੀ।
ਐਵੇਂ ਕਹਿ ਦਈਏ, ਜਦੋਂ ਚੈੱਕ ਪਾਸ ਚ ਹੋਊਗਾ ਫੇਰ ਆਪਾਂ ਕਵਾਂਗੇ।
ਹਾਂਜੀ, 5 ਕਿਲੋ ਦੁੱਧ ਆ ਜੀ, 4 ਕਿਲੋ ਬਾਈ ਕਹਿੰਦਾ ਕਹਿ ਕੇ ਦਵਾਂਗੇ। 5000 ਰੁਪਿਆ ਰੇਟ ਆ ਇਹਦਾ। ਜਿਸ ਕਿਸੇ ਵੀਰ ਨੇ ਘਰੇ ਚਾਹ ਪਾਣੀ ਦਾ ਡੰਗਾ ਲਾਉਣਾ, ਮੂਹਰੇ ਜਿਵੇਂ ਝੋਨੇ ਦਾ ਸੀਜ਼ਨ ਆਉਂਦਾ, ਕਿਸੇ ਵੀਰ ਭਰਾ ਨੂੰ 4-5 ਕਿਲੋ ਦੁੱਧ ਵਾਲੀ ਗਾਂ ਚਾਹੀਦੀ ਹੁੰਦੀ ਆ।
ਕਈ ਪੈਸੇ ਵਾਲੇ ਨਹੀਂ ਲਾ ਸਕਦੇ ਡਾਕਟਰ ਯਾਰ।
ਹਾਂਜੀ, ਉਹਨਾਂ ਵੀਰਾਂ ਲਈ ਇਹ ਤੋਹਫਾ ਹੀ ਆ, 4-5 ਕਿਲੋ ਦੁੱਧ ਵਧੀਆ ਪਿਆਊਗੀ। ਬਾਕੀ ਮੇਨ ਇਹਦਾ ਇੱਕ ਇਹ ਵੀ ਫਾਇਦਾ ਜੀ ਵੀ ਵੈੜ ਵੱਡੀ ਕੱਦ ਕਾਠ ਵਾਲੀ ਚੰਗੀ ਆ, ਵੀ ਜੇ ਇਹ ਵੈੜ ਗੁਰੂ ਸਾਹਿਬ ਦੀ ਕਿਰਪਾ ਨਾਲ ਪਲ ਗਈ, ਸੇਵਾ ਇਹਦੀ ਹੋਰ ਹੋ ਗਈ, ਗੱਭਣ ਨਿਕਲੇ ਫਿਰ ਤਾਂ ਗੱਲਾਂ ਹੀ ਗਾਂਹ ਹੋ ਜਾਣਗੀਆਂ ਬਾਈ। 5000 ਦੇ ਵਿੱਚ ਤਾਂ ਬਾਈ ਕੋਈ ਫੰਡਰ ਵੱਛੀ ਵੀ ਨਹੀਂ ਅਗਲਾ ਦਿੰਦਾ, ਤੁਹਾਨੂੰ 5 ਕਿਲੋ ਦੁੱਧ ਵਾਲੀ ਬਾਈ ਗਾਂ ਦੇਣ ਲੱਗਿਆ, ਆਫਰ ਹੀ ਆ ਤੁਹਾਡੇ ਲਈ। ਜਿਸ ਕਿਸੇ ਵੀਰ ਨੂੰ ਚੰਗੀ ਲੱਗਦੀ ਆ ਉਹ ਬਾਈ ਨਾਲ ਸੰਪਰਕ ਕਰ ਲਿਓ। 5000 ਰੇਟ ਕੋਈ ਜ਼ਿਆਦਾ ਹੀ ਨਹੀਂ, ਬਹੁਤ ਘੱਟ ਰੇਟ ਦੇ ਵਿੱਚ।